ਤੇ ਜੇ ਸਵਾਲ ਅੰਦਰੋਂ ਪੈਦਾ ਹੋਏ ਨੇ ਇਹਨਾਂ ਦਾ ਜਵਾਬ ਬਾਹਰੋਂ ਨਹੀਂ ਮਿਲੇਗਾ ਅੰਦਰੋਂ ਹੀ ਮਿਲੇਗਾ ਪੰਡਿਤ ਗਣੇਸ਼ਾ ਸਿੰਘ ਨਿਰਮਲਿ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਟੀਕਾ ਕੀਤਾ ਜਪ ਸਭ பகਾਨ ਉਸਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 ਅਵਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਚ ਲਿਖੀ ਹੋਈ ਹੈ ਕਮਲਕੀ ਸਾਹਿਬ ਕੇ ਨ ਦਸ਼ਮ ਕਥਾ ਭਾਗਵਤ ਕੀ ਪਾਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁੜ ਕੇ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਦਰ ਮੈਂ ਬਾਸ਼ਾ ਕੀ ਤਟੀਕਾ ਕੀਤਰੇ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹਦੇ ਸਨ ਸਤਿਗੁਰ ਕਹਿਣ ਲੱਗੇ ਕੋਈ ਨੇ ਮੈਂ ਦਾ ਅਨਵਾਦ ਕਰ ਦੇਣਾ ਠੀਕਾ ਕਰ ਦੇਣਾ ਦਸ਼ਮ ਕਥਾ ਭਾਗਵਤ ਕੀ ਬਾਖਾ ਕਰੀ ਬਣਾਏ ਵਿਦਵਾਨ ਹੈਰਾਨ ਹੋ ਜਾਂਦੇਨ કુલ ਟੋਟਲ ਉਮਰ ਬਾਈ 42 ਸਾਲ ਦੀ ਇਤਨੇ ਯੁੱਧ ਪੰਥ ਦੀ ਸਾਜਨਾ ਇਤਨੇ ਕੰਮ ਤੇ ਇਤਨੇ ਵੱਡੇ ਧਰਮ ਗ੍ਰੰਥ ਦੀ ਰਚਨਾ ਹੈਰਾਨੀ ਕੀ ਅਈ ਮਨੀਸ਼ ਸਿੰਘ ਨੇ ਇੱਕ ਸਵਾਲ ਵੀ ਕਰ ਦਿੱਤਾ ਸੀ ਦਮਦਮਾ ਸਾਹਿਬ ਆ ਸ਼ਾਇਦ ਆਪ ਨੂੰ ਪਤਾ ਹੋਵੇ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਵਿੱਚ ਉਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਨੇ ਕਿਸ ਤਰ੍ਹਾਂ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰਪੁਰ ਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਪੀਰ ਮੱਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਦਿਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਮੇ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰ ਪ੍ਰਸਾਦਰਸ਼ਨ ਕੀਤੇ ਹੋਣ ਤੇ ਪੰਨੇ ਖਾਲੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਵੀਰ ਪੀਰਮਲ ਕੋਲ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਓ ਹੋ ਗਏ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਣ ਦੇ ਚ ਭੇਜਨੇ ਨੇ ल्याजा ए वीर साडे हवाले करो ते असीस दे उतारे करिए तो धीरमल چونਕੇ खुद गद्दी लाके बैठदा सी उने आखया जे दसवें गुरु नानक हो तुसी वाकई दसवें अवतार हो दसवें गुरु नानक को ते खुद उच्चारण कर लो ते जे दसवें गुरु नानक नहीं तुसी सूर वीर हो ते मेरे नाल जंग करके ले लो पूंजी मैंने ही देनी किसी कीमत ते नहीं देनी युद्ध करके तो लो अवतार होते खुद उच्चारण करो युद्ध करना देर मलना नतगुरु ने मुनासिब नहीं समझे मनी कागजा का बहुत वड्डा थब्बा अगों रख के लंबा चौड़ा इतिहास में मुख्तर उच्चारण कर रहे हैं ਪਾਈ ਮਨੀ ਸਿੰਘ ਨੂੰ ਕੀ ਲਿਖੋ ਇਹ ਤਿੰਨ ਮੈਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਪਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ-ਜਿੱਥੇ ਪੰਨੇ ਖਾਲੀ ਸਨ ਗੁਰਦੇਵ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਦੇ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਡੀ ਚੇਤ੍ਰ ਹੈ ਭਗੋਤੀ ਦੀ ਵਾਰ ਹੈ ਬਥੇਰਾ ਕੁਛ ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰੂ ਕਹਿਣ ਲੱਗੇ ਮਨੀ ਸਿੰਘ ਗੱਲ ਇਹ ਨਹੀਂ ਹੈ। ਗੱਲ ਇਹ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੇ ਵਿਚਾਰ ਹੈ, ਖਸਮ ਦੀ ਬਾਣੀ ਹੈ। ਪਰਮਾਤਮਾ ਦੇ ਬੋਲ ਪਰਮਾਤਮਾ ਦੇ ਮੂਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ﺍﻟਹਾਮ ਹੁੰਦਾ ਹੈ ਉਹਦੇ ਕੋਲ ਕਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਕੈ ਸ਼ਰਾ ਕਰੀ ਗਿਆਨ ਵੇਲਾ ਲਾ ਗੁਰਨਾਮਿਕ ਕਹਿੰਦੇ ਨਾ ਹਾਂ ਆਪੋਂ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਹੈ ਮੈਂ ਤੇ ਚੁੱਪ ਕਰ ਗਿਆ ਹਾਂ ਹਾਂ ਆਪੋਂ ਬੋਲ ਨਾ ਜਾਣਦਾ ਓ ਕਹਾਂ ਸਭ ਹੁਕਮਾਓ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੰਮਾ ਸਾਬ ਦੇ ਕੰਠ ਤੋਂ ਨਿਕਲੀ ਸੀ उस दिन कंबनी छिड़ी हुई चौड़ा इतिहास किसी वक्त पे खदीजा पत्नी कह लगी ये बोल थोड़े नहीं है शायद आपको पता मोहम्मद साहब पढ़े लिखे नहीं सन खदीजा उन्हों की पत्नी ये बोल थे नहीं है इस तरह के बोल मोहम्मद साहब लगे खदीजा तू ठीक समझी ये बोल मेरे नहीं मैं तो चुप कर गया बिल्कुल चुप कर गया पता नहीं कि खुदा बोल रहा है जो तू महसूस कर रही है मैं भी वही महसूस कर रहा ये बोल मेरे नहीं है इस वास्ते है। सारा अहले इस्लाम कहता है कुरान नाजल हो उचारण नहीं हुई इसी तरह ਬੋਧ ਭਿਖਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚ ਪਾਣੀ ਝਰਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਪੈਸੜਾ ਕਰੀ ਗਿਆਨ ਵੇਲਾ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸ ਮਾਨਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਹੁੰਦੀ ਉਹ ਅਵਤਾਰ ਕੋਟੀ ਵਿੱਚ ਗਿਣੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ ਧਰਮਗੁਰੂ ਬਾਬਾ ਬੰ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਸੰਗੁਰ ਗੁਰਨ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਕਿ ਪ੍ਰਮਾਤਮਾ ਦਾ ਸਰੂਪ ਹੈ ਵਿਛੇ ਮਨ ਇਸਨੂੰ ਬੋਲ ਪਏ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦ ਮੋਹਾਂ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਜਿਵੇਂ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਇਹ ਇਤਿਹਾਸ ਮੈਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਣਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਤਿਹਾਸ ਨਹੀਂ ਹੈ ਉਸੇ ਗੁਰਨਾਮਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਮਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿੰਨੇ ਸੀ ਪਤਨੀ ਦਾ ਨਾਮ ਕਿਸੀ ਗੁਰਗੰਨ ਸਾਹਿਬ ਦੇ ਵਿੱਚ ਨਹੀਂ ਹੈ ਇਤਿਹਾਸ ਗੁਰੂ ਅਰਜਨ ਦੇਵ ਜੀ ਦਾ ਵੀ ਨਹੀਂ ਹੈ ਕਲ ਤੁਸੀਂ ਪਰਮ ਮਨਾਣੇ ਗੁਰਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੇ ਸੀ ਕਰਦੇ ਕਿਹਦੇ ਆਈਓ ਕਿੰਨੇ ਸੀ ਘਟਨਾ ਕੀ ਘਟੀ ਐ ਸਾਤੇ ਕੁਛ ਵੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਚ ਕੀ ਐ ਇਸ ਪਰ ਪੰਚ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਕੇਵਲ ਨਾਮ ਦੀ ਮੈਂ ਨਾਮ ਦੀ ਮੈਂ ਮਨੀ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਔਰ ਜੋ ਅਸੀਂ ਲਿਖੇ ਹੈ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰ੍ਹਾਂ ਲਿਖਦੇ ਆਂ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਵਿੱਚ ਕਿਸ ਤਰ੍ਹਾਂ ਲਿਖਦੇ ਹਾਂ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ ਸ਼੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ कवि नरोत्तम ने लिखी बहुत सारे विद्वान ने लिखी वेद व्यास ने लिखी राम की कथा बालमीक ने लिखी तुलसी ने लिखी अनेक होर विद्वान ने लिखी महाराज थोड़ी भी कोई कथा लिख देगा ये चिंता तुसी आप क्यों की थी अपनी कथा आप क्यों लिखे पता है हम धन गुरु सिंह जी महाराज की कहें मनी ਸੂਰਦਾਸ ਨਰੋਤਮ ਕੈਸ਼ਪ ਜਦ ਭਾਵਨਾ ਦੇ ਵੇਗ ਵਿੱਚ ਆਏ ਨੇ ਅਵਤਾਰੀ ਪਰ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪ੍ਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਰੱਬ ਕਹਿ ਦਿੱਤਾ ਰੱਬ ਦਾ ਅਵਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰ ਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹਿ ਤੇ ਸਭ ਨਰਕ ਕੁੰਡ ਮੈਂ ਪਰ ਤੋ ਫਿਰ ਤੁਸੀਂ ਕੌਣ ਮੋਕੋ ਦਾਸ ਤਵਨ ਕਾ ਜਾਣੋ ਯਾ ਮੈਂ ਬੇਦ ਨਰੰਚ ਪਛਾਨੋ ਮੈਂ ਹੋਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਵਾਸ ਮੈਂ ਤੇ ਉਸ ਪਰਮਾਤਮਾ ਦਾ ਨਿਮਾਣਾ ਸੇਵਕਾ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ ਜੋਨਜ ਪ੍ਰਭਉ ਮਉ ਸੋ ਕਹਾ ਸੋ ਕਹੋ ਜਗ ਮੈਂ ਜੋ ਕੁਝ ਪ੍ਰਭਉ ਨੋ ਕੇ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬੜਾ ਸੋਣਾ ਬੋਲ ਕਿ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਹੈ ਘਰ-ਘਰ ਪੈਗਾਮ ਦੇਣਾ। ਖੁਦਾ ਨੇ ਜੋ ਆਖਿਆ ਉਹ ਘਰ-ਘਰ ਸੁਣਾਉਣਾ ਹੈ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ। ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪਹੁੰਚਾਵੇ। ਜਿਵੇਂ ਕੋਈ ਸੰਦੇਸ਼ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ। ਪੈਗੰਬਰ जो निज प्रभु मोह सौ कहा सो कहो कह जगमाय महाराज मैं कैं एक निमा अदना जहा सेवक प्रभु का संदेशा घर घर पहुँचा जेड़ा मैं परमात्मा करके आखेगा मैं लिखना लाजमी समझदा जो हम को परमेस उचरै ये अपनी कथा लिखे और यह भी लिखे कि लिखारिया ने कि अवतारा नब बना दिता रब तक पहुंचना नहीं दिता रस्ते च रोक के रख दिता ਇਸ ਵਾਸਤੇ ਸਾਫ ਕਹਿੰਦੇ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਸਭ ਨਰ